ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਅਸੀਂ ਆਏ ਹਾਂ ਸਿੱਧੂ ਮੂਸੇਵਾਲੇ ਦੇ ਪਿੰਡ, ਜੋ ਕਿ ਮਾਨਸਾ ਵਿੱਚ ਸਥਿਤ ਹੈ। ਪਿੰਡ ਦਾ ਨਾਮ ਹੈ ਮੂਸਾ। ਅਸੀਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਬਾਹਰ ਖੜ੍ਹੇ ਹਾਂ, ਪਰ ਅਫਸੋਸ ਅਸੀਂ ਉਹਨਾਂ ਦੀ ਮਾਤਾ ਤੇ ਉਹਨਾਂ ਦੇ ਛੋਟੇ ਭਰਾ ਨਾਲ ਨਹੀਂ ਮਿਲ ਸਕੇ, ਕਿਉਂਕਿ ਉਹ ਜ਼ਿਆਦਾਤਰ ਸੰਡੇ ਨੂੰ ਹੀ ਮਿਲਦੇ ਹਨ। ਇਹ ਮੇਰਾ ਬੇਟਾ, ਜੋ ਕਿ ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ ਫੈਨ ਹੈ। ਫਿਰ ਅਸੀਂ ਸੋਚਿਆ ਅਸੀਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਸਥਾਨ ਤੇ ਜਾਇਆ ਜਾਵੇ। ਜਦੋਂ ਅਸੀਂ ਸਿੱਧੂ ਮੂਸੇਵਾਲੇ ਦਾ ਸਟੈਚੂ ਦੇਖਿਆ ਤਾਂ ਅਸੀਂ ਥੋੜ੍ਹੇ ਜਿਹੇ ਭਾਵੁਕ ਹੋ ਗਏ, ਕਿਉਂਕਿ ਅਸੀਂ ਇਹਨਾਂ ਨੂੰ ਲਾਈਵ ਮਿਲਣਾ ਚਾਹੁੰਦੇ ਸੀ, ਪਰ ਹੁਣ ਅਸੀਂ ਇਹਨਾਂ ਨੂੰ ਇੱਕ ਸਟੈਚੂ ਦੇ ਰੂਪ ਵਿੱਚ ਦੇਖ ਰਹੇ ਹਾਂ, ਜੋ ਕਿ ਇਹਨਾਂ ਦੇ ਫੈਨ ਲਈ ਬਹੁਤ ਹੀ ਵੱਡੀ ਦੁਖਦਾਈ ਗੱਲ ਹੈ। ਪਰ ਮੈਂ ਆਸ ਕਰਦੀ ਹਾਂ ਕਿ ਜੋ ਵੀ ਸਿੱਧੂ ਮੂਸੇਵਾਲੇ ਦੇ ਫੈਨ ਨੇ, ਰੱਬ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਿੱਧੂ ਮੂਸੇਵਾਲੇ ਦੇ Song ਇੱਦਾਂ ਹੀ ਵੱਜਦੇ ਰਹਿਣ। ਸਿੱਧੂ ਮੂਸੇਵਾਲੇ ਦੇ ਸਟੈਚੂ ਨੂੰ ਦੇਖ ਕੇ ਇੱਦਾਂ ਲੱਗਿਆ ਜਿਵੇਂ ਉਹ ਆਪ ਹੀ ਇੱਥੇ ਮੌਜੂਦ ਹੋਵੇ ਤੇ ਪੱਟ ਤੇ ਥਾਪੀ ਮਾਰ ਰਿਹਾ ਹੋਵੇ। I hope ਜਦੋਂ ਅਸੀਂ ਨੈਕਸਟ ਟਾਈਮ ਪਿੰਡ ਮੂਸਾ ਆਵਾਂਗੇ ਤਾਂ ਮਾਤਾ ਚਰਨ ਕੌਰ ਤੇ ਉਹਦਾ ਛੋਟਾ ਭਰਾ ਸ਼ੁਭ ਨਾਲ ਜ਼ਰੂਰ ਮਿਲਾਂਗੇ ਤੇ ਉਹਨਾਂ ਨਾਲ ਖਿੱਚੀਆਂ ਹੋਈਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। Friends, please follow, subscribe my channel. Thank you so much.